ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਕੜ ਗੱਭਣ ਮੱਝ ਤੇ ਇੱਕ ਸੱਜਰ ਸੂਈ ਗਾਂ ਤੁਹਾਨੂੰ ਦਿਖਾਉਣੀ ਆ। ਮੱਝ ਦੇ ਮਗਰ ਜਿਹੜਾ ਬੱਚਾ ਵੀ ਆ। ਤੇ ਬਾਕੀ ਇਹ ਆ ਵੀ ਸੂਈਆਂ ਸਵਾਈਆਂ ਆਪਣੇ ਇੱਥੇ ਆ ਕੇ ਚਵਾਈ ਕਰਕੇ, ਤਸੱਲੀ ਕਰਕੇ ਤੇ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਚੜ੍ਹਦੀ ਕਲਾ ਜੀ ਵੀਰ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ। ਤੇ ਨਾਮ ਦੱਸ ਦਿਓ।
ਨਾਮ ਵੀ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈ 99144 6394। ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਪਿੰਡ ਪੈਂਦਾ ਵੀਰ ਜੀ ਆਪਣਾ ਚਾਟੀਵਿੰਡ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਫੋਨ ਨੰਬਰ ਬੋਲ ਦਿਓ ਕਰੇ।
ਫੋਨ ਨੰਬਰ ਹੈ 99144 6394।
ਤੇ ਅੱਜ ਇੱਕ ਗਾਂ ਤੇ ਇੱਕ ਮੱਝ ਹੈ ਹਨਾ?
ਹਾਂਜੀ, ਇੱਕ ਗਾਂ ਇੱਕ ਮੈਂਹ ਵੀਰ ਜੀ।
ਠੀਕ ਹੈ।
ਗਾਂ ਨੂੰ ਹਰਪ੍ਰੀਤ ਜੀ ਸੂਈ ਨੂੰ ਅੱਜ ਚੌਥਾ ਦਿਨ ਆ, 4 ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਆ।
ਅੱਛਾ,
ਕੋਈ ਦੁੱਧ ਲਾ ਲਿਆ, ਬੌਲਾ ਲਾ ਲਿਆ, 12 ਕਿਲੋ ਹਾਜ਼ਰ ਹੋਊ।
ਤਿਆਰ ਜਿਹੜਾ।
ਚਵਾ ਦੇਣ ਜਿਹੜਾ ਇੱਥੇ ਆਪਾਂ ਮੈਲਾ ਮੂਲਾ ਮਾਰ ਕੇ 15-16 ਕਿਲੋ ਦੁੱਧ ਦੇਈ ਜਾਣਾ ਇਹਨੇ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ,
ਤੇ ਕਰੀ ਥਣ ਦਿਖਾ ਦਈਏ ਇਹਦੇ ਲਾਗੇ ਤੋਂ।
ਥਣ ਤੁਹਾਨੂੰ ਬਹੁਤ ਵਧੀਆ ਲੱਗੇ ਆ ਹਰਪ੍ਰੀਤ ਜੀ।
ਥਣ ਚੰਗੇ ਗੈਪ ਤੇ ਲੱਗਾ। ਬਾਕੀ ਇਹ ਆ ਵੀ ਝੜੀ ਝੜੀ ਲੱਗੀ ਆ ਮੀਂਹ ਸਵੇਰ ਕੱਲ ਦਾ ਹੀ ਮੀਂਹ ਪੈਣ ਦਿਆ ਵਾ ਜਿਹੜਾ ਲਗਾਤਾਰ ਹੀ।
ਹਾਂ, ਝੜੀ ਝੁੜੀ ਲਾ ਕੇ ਨਾ
ਬਾਕੀ ਆ ਪਿੱਛੇ ਨੂੰ ਦੇਖ ਸਕਦੇ। ਬਾਕੀ ਥਣ ਉਹਦੇ ਅੱਗੇ ਆ, ਵੈਸੇ ਛਾਂਗ ਜੀ ਆ ਮਗਰ ਜਿਹੜੇ, ਉਹਦੇ ਕਰਕੇ ਥੋੜਾ।
ਸ਼ਾਂਗਾਂ ਵਾਲੀਆਂ ਹਰਪ੍ਰੀਤ ਜੀ ਲੱਗੀਆਂ, ਚਵਾਈ ਚਵੂਈ ਚੰਗੀ ਆ ਹਰਪ੍ਰੀਤ ਜੀ, ਮਗਰ ਵੀ ਵੱਛੀ ਆ ਹਰਪ੍ਰੀਤ ਜੀ।
ਮਗਰ ਵੀ ਇਹਦੇ ਵੱਛੀ ਆ। ਲੈ ਜਾਓ ਹੁਣ, ਲੈ ਜਾਓ ਵੀਰ ਜੀ, ਆ ਜਾਓ, ਲੈ ਜਾਓ। ਬਾਕੀ ਇਹ ਆ ਵੀ ਹੈਗੀ ਜਿਹੜੀ ਕ੍ਰੋਸ 'ਚ ਆ, ਦੁੱਧ ਜਿਹੜਾ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ। ਤੇ ਮੁੱਲ ਫਿਰ ਵੀਰ ਜੀ ਇਹਦਾ 40,000।
ਮੋਲਾ ਹਰਪ੍ਰੀਤ ਦਾ 40,000,
ਕਿੰਨੇ ਦੀ ਜੈਸ ਨੂੰ ਕਰਦੀ ਹੈ?
ਦੋ ਛੱਡ ਦਈਏ,
ਕਿੰਨੇ? 38 ਦੀ?
38 ਦੇ ਦਈਏ,
ਹੋਰ ਕਰਦੀ ਹੈ ਜੈਸ ਨੂੰ ਕਰੀਏ ਬਿਲਕੁਲ।
35,000 ਦੇ ਜਾ ਤੇ 100 ਰੁਪਏ ਛੋੜ ਹੀ ਹੋਊ।
ਅੱਛਾ, ਤੇ ਦੁੱਧ ਕਿੰਨਾ ਦੱਸਿਆ ਸੀ ਚਵਾਈ ਜਾਊ?
ਹਾਂਜੀ, ਦੁੱਧ 12 ਕਿਲੋ ਚਵਾ ਦਾਂਗੇ ਘਰੇ, ਇੱਥੇ ਚਵਾ ਦਾਂਗੇ ਵੀਰ ਜੀ।
ਦੁੱਧ 12 ਲੀਟਰ ਹੁਣ ਚਵਾ ਦੋਗੇ ਤੇ ਕਿੰਨਾ ਕੁ ਕਰੀ ਜਾਊਗੀ?
ਦੁੱਧ ਹਰਪ੍ਰੀਤ ਦੇ ਮੈਲੇ ਤੇ ਲੱਗਣਾ ਵੱਛੀ ਨੇ, ਤੇ ਦੁੱਧ ਦੇਈ ਜਾਊਗੀ 15-16 ਕਿਲੋ।
ਹਾਂਜੀ। ਅੱਛਾ, ਤੇ ਮਗਰ ਵੱਛੀ ਕਿਹੜੀ ਜੀ ਇਹਦੀ?
ਹਾਂਜੀ, ਮਗਰ ਵੱਛੀ ਜੀ।
ਉਹ ਵਾਲੀ ਵੱਛੀ ਜੀ ਇਹਦੇ ਮਗਰ ਆਹ ਵਾਲੀ, ਆਹ ਦੇਖ ਸਕਦੇ ਤਾਜ਼ਾ ਹੀ ਬੱਚਾ ਵੀ ਜਿਹੜਾ।
ਹਾਂਜੀ,
ਠੀਕ ਆ। ਤੇ ਆ ਮੱਝ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਹਰਪ੍ਰੀਤ ਜੀ 3.5 ਮਹੀਨੇ ਦੀ ਗੱਭਣ ਜੀ, ਦੁੱਧ 8 ਕਿਲੋ ਜਿਹੜਾ ਇੱਥੇ ਚਵਾ ਦੇਣਾ ਦੋ ਟਾਈਮ।
ਅੱਛਾ ਅੱਛਾ
ਇਹਦੇ ਮਗਰ ਕੱਟਾ ਜੀ, ਕੱਟੇ ਤੇ ਮਿਲਦੀ।
ਅੱਛਾ, ਕੱਟਾ ਇਹਦੇ ਮਗਰ ਜਿਹੜਾ।
ਹਾਂਜੀ, ਕੱਟੇ ਤੇ ਆ ਜੀ।
ਠੀਕ ਹੈ, ਤੋਰੋ ਹਾਂ ਫਿਰ। ਆਹ ਵਾਲਾ ਕੱਟਾ ਜੀ। ਤੇ 8 ਕਿਲੋ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ, 3 ਮਹੀਨਿਆਂ ਦੀ ਚੈੱਕ ਪਾਸ ਆ। ਬਾਕੀ ਇਹ ਆ ਵੀ ਹੈਗੀ ਮੱਝ ਜਿਹੜੀ ਚੰਗੇ ਕੱਦ ਕਾਠ 'ਚ ਆ।
ਫੁੱਲ ਵੱਡੀ ਹੈ ਜੀ।
ਅੱਜ ਲੈ ਆਓ ਜੀ। ਹਾਈਟ ਇਹਦੀ ਆਪਾਂ ਦੂਰ ਤੋਂ ਇੱਕ ਵਾਰੀ ਦੇਖ ਸਕਦੇ ਹਾਂ। ਆਹ ਦੇਖ ਸਕਦੇ ਜੀ, ਅੰਦਰ ਨੂੰ ਥੋੜਾ ਜਿਹਾ ਤੇਜ਼ ਭੱਜਦੀ ਆ। ਤੇ ਮਿਲਦੀ ਵੀਰ ਜੀ ਬੱਚੇ ਤੇ ਹੀ ਆ?
ਇਹ ਆਪਾਂ ਹੁਣੇ ਹਰਪ੍ਰੀਤ ਜੀ ਚਵਾ ਦੇਣੀ, ਹੁਣੇ ਚੋ ਦੇਣੀ।
ਅੱਛਾ, ਹੁਣੇ ਬੱਚਾ ਲਾ ਕੇ ਕਹਿੰਦੇ ਦਿਖਾ ਦਿੰਨੇ ਆ। ਤੇ ਉਸ ਤਰ੍ਹਾਂ ਸੱਜਰ ਨੇ ਕਿੰਨਾ ਕੁ ਕੱਢਿਆ ਦੁੱਧ?
ਸੱਜਰ 15-16 ਕਿਲੋ ਹਰਪ੍ਰੀਤ ਜੀ ਆਪਾਂ ਨੂੰ ਆਵਾਜ਼ ਆਈ ਡੇਅਰੀ 'ਚ, ਮੈਂ ਲਈ ਐਡੇ ਕੱਦ ਬੁੱਤ ਵਾਲੀ।
ਅੱਛਾ, ਠੀਕ ਆ, ਚਲੋ ਛੱਡ ਦੋ ਫਿਰ ਬੱਚਾ ਇਹਦਾ ਇੱਕ।
ਹਾਂਜੀ, ਤੇ ਹੁਣ ਚਵਾ ਤੇ ਛੱਡ ਲਈ
ਹਾਂ, ਜਿਹੜਾ ਕੱਟਾ ਹੈ, ਮਿਲਦੀ ਜਿਹੜੀ ਕੱਟੇ ਤੇ ਹੀ ਆ। ਆ ਪਸਮ ਗਈ ਆ ਜਿਹੜੀ, ਤੇ ਥਣ ਇਹਦੇ ਦੇਖ ਸਕਦੇ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ। ਦਿਖਾ ਦੋ ਵੀਰ ਜੀ।
ਚਵਾਈ ਵੀ।
ਮਗਰਲੇ ਥਣਾਂ ਦਾ ਦਿਖਾ ਦੇ ਚਵਾ ਫਿਰ।
ਹਰਪ੍ਰੀਤ ਜੀ ਗਾੜ ਕਿਲੋ ਹੀ ਆ।
ਠੀਕ ਹੈ, ਉਹ ਤਾਂ ਚਲੋ ਹੁਣ ਦੇ ਹਿਸਾਬ ਨਾਲ।
ਉਹ ਸੱਜਰਾਂ ਦੀਆਂ ਹੁਣ ਦੇ ਹਿਸਾਬ ਨਾਲ ਕਿਲੋ ਹੋਣੀਆਂ, ਤੋਕੜ ਦੀ ਕਿਲੋ ਆ।
ਇੱਧਰ।
ਛੋੜ ਰਹੀ ਹਾਂ।
ਬਾਕੀ ਚਵਾਈ ਇਹਦੀ ਲਗਭਗ ਹੋ ਹੀ ਗਈ ਹੈ।
ਹਰਪ੍ਰੀਤ ਜੀ, ਠੰਡ ਜੇ ਕਰਕੇ, ਮੀਂਹ ਪੈਂਦੇ ਕਰਕੇ ਨਾ ਝੱਗ ਝੁੱਗ ਨਹੀਂ ਆਈ।
ਮੌਸਮ ਥੋੜਾ ਫਰਕ ਪੈ ਗਿਆ।
ਮੌਸਮ ਦੇ ਹਿਸਾਬ ਨਾਲ।
ਕੋਈ ਝੱਗ ਨਹੀਂ ਆਈ ਬਿਲਕੁਲ।
ਆਹੋ, 4 ਕਿਲੋ ਦੁੱਧ ਖੁੱਲਾ ਡੁੱਲਾ ਹੋਊਗਾ, ਫੇਰ ਕੋਈ ਆ ਕੇ ਆਪਣੀ ਦੋ ਟਾਈਮ ਚੋ ਕੇ ਖੜੇ।
ਠੀਕ ਹੈ ਜੀ।
ਹਾਂਜੀ, ਮਾੜਾ ਦੁੱਧ ਤੇ ਕਰਿਓ ਕੈਮਰਾ। ਝੱਗ ਝੁੱਗ ਕੋਈ ਨਹੀਂ ਆਈ, ਠੰਡਾ ਪਾਣੀ ਵਾਲਾ ਦੁੱਧ ਆ। ਖੁੱਲਾ ਡੁੱਲਾ ਹਰਪ੍ਰੀਤ ਜੀ, 4 ਕਿਲੋ ਦੁੱਧ ਆ। ਕੋਈ ਝੱਗ ਵਾਲਾ ਦੁੱਧ ਨਹੀਂਗਾ।
ਹਾਂਜੀ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਹਰਪ੍ਰੀਤ ਜੀ ਲੈ ਦੇ 65,000 ਰੁਪਈਆ।
65,000।
ਹਾਂਜੀ, ਕੋਈ 70 ਨਹੀਂ, ਕੋਈ 75 ਨਹੀਂ, 65,000 ਤੋਂ ਛੋਟ ਹੀ ਹੋਣੀ ਮੇਰਾ ਭੈਣ
ਤੇ ਬਾਕੀ ਕੋਈ ਵੀਰ ਆਪਣੀ ਚੈੱਕ ਪਾਸ ਕਰਵਾ ਕੇ ਲੈ।
ਪਾਸ ਹਰਪ੍ਰੀਤ ਜੀ ਕੋਈ ਜਾ ਕੇ ਵੀ ਕਰਾ ਲੇ, ਕੋਈ ਗੱਲ ਨਹੀਂ, ਐਡਾ ਕੋਈ ਬੰਦਾ ਮਾੜਾ ਨਹੀਂ ਹੁੰਦਾ।
ਹਾਂਜੀ ਹਾਂਜੀ।
ਜਾ ਕੇ ਵੀ ਚੈੱਕ ਕਰਾ ਕੇ ਆਪਾਂ ਨੂੰ ਫੋਨ
ਕੋਈ ਦੋ ਕੁ ਦਿਨਾਂ ਦੇ ਵਿੱਚ ਵਿੱਚ ਨਾ ਕਰਾ ਲੇ ਆਪਣੀ।
ਜਦੋਂ ਆਪਾਂ ਕਰਾ ਕੇ ਲਿਆਏ, ਪੈਸੇ ਦੇ ਕੇ ਹਰਪ੍ਰੀਤ, ਆਪਾਂ ਕਿਹੜਾ ਫ੍ਰੀ ਲੈਂਦੀ।
ਹਾਂਜੀ ਹਾਂਜੀ।
ਆਪਾਂ ਤਸੱਲੀ ਕਰਾ ਕੇ ਲਿਆਏ ਆ।
ਠੀਕ ਹੈ।
ਇਹਦਾ ਵੀ ਅਗਲਾ ਦੂਰ ਦਾ ਹੋਵੇ, ਅਗਲੇ ਨੂੰ ਆਖੇ ਵੀਰ ਇੱਥੇ ਆ ਚੈੱਕ ਕਰਾਏ, ਭਾਵੇਂ ਜਾ ਕੇ ਚੈੱਕ ਕਰਾ ਕੇ ਫੋਨ ਲਾ ਦੇ, ਕੋਈ ਗੱਲ ਨਹੀਂ, ਆਪਣੀ ਗਰੰਟੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਇੱਥੇ ਆਓ।
ਹਰਪ੍ਰੀਤ ਜੀ ਬਹੁਤ ਚੰਗੀਆਂ ਵਿਖਾਇਓ।
ਆਪਣੇ ਇੱਥੇ ਆ ਕੇ ਤਸੱਲੀ ਕਰਕੇ ਤੇ ਵੇਖ ਚਾਖ ਕੇ ਖਰੀਦੋ ਜੀ।
ਹਰਪ੍ਰੀਤ ਜੀ, 5000 ਦਾ ਤੇ ਕੱਟਾ ਹੀ ਹੈ ਮਗਰ।
ਪੰਜ ਦਾ ਮਗਰ ਕਹਿੰਦੇ ਕੱਟਾ ਹੀ ਆ।